ਅੱਜ ਲਾਲਜੀਤ ਸਿੰਘ ਭੁੱਲਰ, ਕੈਬਨਿਟ ਮੰਤਰੀ ਪੰਜਾਬ ਵੱਲੋਂ ਦਾਣਾ ਮੰਡੀ ਪੱਟੀ ਵਿਖੇ 85 ਲੱਖ ਦੀ ਲਾਗਤ ਨਾਲ ਪੱਕਾ ਸੀਸੀ ਫਲੋਰਿੰਗ ਫੜ ਬਣਾਉਣ ਦਾ ਉਦਘਾਟਨ ਕੀਤਾ ਗਿਆ। ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਕੱਚੇ ਸੀਸੀ ਫਲੋਰਿੰਗ ਫੜਾਂ ਕਾਰਨ ਕਿਸਾਨਾਂ ਅਤੇ ਆੜ੍ਹਤੀ ਵੀਰਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਸੀ, ਜਿਸ ਦੇ ਮੱਦੇਨਜ਼ਰ ਇਹ 85 ਲੱਖ ਦੀ ਲਾਗਤ ਨਾਲ ਫੜ ਬਣਾਉਣ ਦਾ ਕੰਮ ਸ਼ੁਰੂ ਕੀਤਾ ਗਿਆ ਹੈ। ਲਾਲਜੀਤ ਸਿੰਘ ਭੁੱਲਰ ਨੇ ਕਿਹਾ ਕਿ ਪੱਟੀ ਹਲਕੇ ਦੀਆਂ ਸਾਰੀਆਂ ਦਾਣਾ ਮੰਡੀਆਂ ਵਿੱਚ ਪੱਕੇ ਸੀਸੀ ਫਲੋਰਿੰਗ ਫੜ ਬਣਾਏ ਜਾਣਗੇ ਤਾਂ ਜੋ ਫਸਲਾਂ ਨੂੰ ਖਰਾਬ ਹੋਣ ਤੋਂ ਬਚਾਇਆ ਜਾ ਸਕੇ। ਇਸ ਮੌਕੇ ਸਮੂਹ ਆੜ੍ਹਤੀ ਐਸੋਸੀਏਸ਼ਨ ਦੇ ਮੈਂਬਰ ਮੌਜੂਦ ਸਨ।
ਦੇਖੋ, ਦਾਣਾ ਮੰਡੀ ਦੇ ਵਿੱਚ ਸਾਡੇ ਕਿਸਾਨ ਵੀਰਾਂ ਦੀ ਫਸਲ ਆਉਂਦੀ ਆ ਤੇ ਸਾਡੀ ਜਦੋਂ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਮੁੱਖ ਮੰਤਰੀ ਪੰਜਾਬ ਦੀ ਅਗਵਾਈ ਦੇ ਵਿੱਚ ਸਾਰੇ ਪੰਜਾਬ ਦੀਆਂ ਮੰਡੀਆਂ ਜਿੰਨੇ ਵੀ ਹੋਰ ਕੰਮ ਨੇ, ਪਹਿਲ ਦੇ ਆਧਾਰ ਤੇ ਕਿਸਾਨੀ ਨਾਲ ਰਿਲੇਟਡ ਜਿਹੜੇ ਕੰਮ ਨੇ ਉਹ ਪਹਿਲ ਦੇ ਆਧਾਰ ਤੇ ਕਰਾਏ ਜਾ ਰਹੇ ਆ। ਪਹਿਲਾਂ ਵੀ ਅਸੀਂ ਸੀਸੀ ਫਲੋਰਿੰਗ ਜਿਹੜਾ ਫਰਸ਼ ਪਾਇਆ ਵਾ, ਪੱਕਾ ਕੀਤਾ ਫੜ ਕਾਫੀ। ਹੁਣ 85 ਲੱਖ ਦੀ ਲਾਗਤ ਨਾਲ ਜਿਹੜਾ ਸਾਡੇ ਇੱਥੇ ਮੰਡੀ ਦੇ ਵਿੱਚ ਟੋਏ ਪਏ ਸਨ ਤੇ ਪਾਸਿਓਂ ਆਸਿਓਂ ਆ ਕੇ ਇੱਥੇ ਕੂੜਾ ਕਰਕਟ ਸੁੱਟਿਆ ਜਾਂਦਾ ਸੀ, ਕਈ ਮਰੇ ਪਸ਼ੂ ਸੁੱਟ ਜਾਂਦੇ ਸਨ, ਕੱਚਾ ਟੋਏ ਪਏ ਸਨ ਤੇ ਜਦੋਂ ਬਾਰਿਸ਼ ਹੁੰਦੀ ਆ ਇੱਥੇ ਲੱਗਦਾ 5-5 6-6 ਫੁੱਟ ਪਾਣੀ ਖੜ੍ਹ ਜਾਂਦਾ ਸੀ, ਜਿਹੜਾ ਕਿ ਕਈ ਤਰ੍ਹਾਂ ਦੀਆਂ ਬਿਮਾਰੀਆਂ ਨੂੰ ਸੱਦਾ ਦਿੰਦਾ ਸੀ। ਇੱਕ ਤੇ ਪੱਕਾ ਸੀਸੀ ਫਲੋਰਿੰਗ ਫੜ ਬਣੂਗਾ, ਕਿਸਾਨਾਂ ਦੀ ਫਸਲ ਚੰਗੇ ਥਾਂ ਤੇ ਲੱਥੂਗੀ ਤੇ ਕਿਸਾਨ ਦੀ ਫਸਲ ਖਰਾਬ ਨਾ ਹੋਵੇਗੀ ਤੇ ਦੂਜਾ ਜਿਹੜੀਆਂ ਕਈ ਤਰ੍ਹਾਂ ਦੀਆਂ ਇੱਥੇ ਗੰਦਗੀਆਂ ਪਾਈਆਂ ਜਾਂਦੀਆਂ ਸੀ ਉਹ ਵੀ ਖਤਮ ਹੋ ਜਾਊਗਾ। ਤੇ ਉਹਦੇ ਬਾਅਦ ਅਗਲੇ ਸੀਜ਼ਨ ਅਸੀਂ ਜਿੱਥੇ ਇੱਟਾਂ ਵਾਲਾ ਫੜ ਰਹਿ ਗਿਆ ਉਹ ਵੀ ਆਉਣ ਵਾਲੇ ਸਮੇਂ ਸੀਸੀ ਫਲੋਰਿੰਗ ਜਿਹੜਾ ਪੱਕਾ ਫੜ ਬਣਾਵਾਂਗੇ। ਪੱਟੀ ਮੰਡੀ, ਸਰਹਾਲੀ ਕਲਾਂ, ਹਰੀਕੇ, ਕੈਰੋਂ ਮੰਡੀ, ਹੋਰ ਵੀ ਜਿੰਨੇ ਸਾਡੇ ਦੁੱਬਲੀ, ਕੋਟ ਬੁੱਢਾ, ਜਿੰਨੇ ਵੀ ਫੋਕਲ ਪੁਆਇੰਟ ਆ ਉਹਨਾਂ ਸਾਰਿਆਂ ਦੇ ਵਿੱਚ ਪੱਕੇ ਫੜ ਬਣਾ ਕੇ ਚੰਗੀ ਤਰ੍ਹਾਂ ਦੀਆਂ ਸਹੂਲਤਾਂ ਜਿਹੜੀਆਂ ਆਪਦੇ ਕਿਸਾਨ ਵੀਰਾਂ ਨੂੰ, ਆਪਦੇ ਆੜ੍ਹਤੀ ਵੀਰਾਂ ਨੂੰ ਦਵਾਵਾਂਗੇ ਤਾਂ ਜੋ ਕਿਸੇ ਨੂੰ ਆਪਦੀ ਫਸਲ ਵੇਚਣ 'ਚ ਜਾਂ ਆਪਦੀ ਫਸਲ 'ਤੇ ਜੇ ਕਿਤੇ ਬਾਰਿਸ਼ ਆਉਂਦੀ ਆ, ਜੇ ਕੱਚਾ ਫੜ ਹੋਵੇ ਤੇ ਆਪਾਂ ਵੇਖਦੇ ਹਾਂ ਕਈ ਵਾਰ ਅੱਧੀ ਅੱਧੀ ਫਸਲ ਖਰਾਬ ਹੋ ਜਾਂਦੀ ਆ। ਸਾਡੇ ਕਿਸਾਨ ਵੀਰਾਂ ਦੀ ਤੇ ਆੜ੍ਹਤੀਆਂ ਦੀ ਕਿਸੇ ਤਰ੍ਹਾਂ ਦਾ ਨੁਕਸਾਨ ਨਾ ਹੋਵੇ, ਨਾ ਫਸਲ ਖਰਾਬ ਹੋਵੇ, ਨਾ ਬਾਰਦਾਨਾ ਗਲੇ, ਨਾ ਕਿਸੇ ਨੂੰ ਘਾਟ ਵਾਧ ਦਾ ਸਾਹਮਣਾ ਕਰਨਾ ਪਵੇ। ਬਾਕੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਦੋਂ ਦੀ ਸਰਕਾਰ ਬਣੀ, ਪਿਛਲੇ ਸਾਲ ਆਪਾਂ ਸੀਜ਼ਨ ਦੀ ਗੱਲ ਕਰੀਏ ਜਦੋਂ ਸਰਕਾਰ ਬਣੀ ਆ, ਝੋਨਾ ਕਿਸਾਨ ਦਾ ਆਉਂਦਾ ਰਿਹਾ ਮੰਡੀ ਦੇ ਵਿੱਚ ਟਰਾਲੀ ਤੋਂ ਲੱਥਦਿਆਂ ਸਾਰ ਉਸੇ ਵੇਲੇ ਬੋਰੀ ਦੇ ਵਿੱਚ ਪੈ ਕੇ ਉਸੇ ਵੇਲੇ ਸ਼ੇਲਰ 'ਚ ਚਲਾ ਜਾਂਦਾ ਰਿਹਾ। ਇੱਕ ਕਿਸੇ ਨੂੰ ਮੈਨੂੰ ਲੱਗਦਾ ਕਿਲੋ ਘਾਟ ਨਹੀਂ ਆਈ ਉਦੋਂ। ਐਸ ਸੀਜ਼ਨ ਕਈ ਨਾ ਸਾਡੇ ਬੰਦੇ ਇੱਥੇ ਗੁੰਮਰਾਹ ਕਰਦੇ ਆ ਵੀ ਆੜ੍ਹਤੀਆਂ ਦਾ ਜੀ ਇਹ ਨੁਕਸਾਨ ਹੋ ਗਿਆ, ਇੰਨੇ ਲੱਖ ਲੱਗ ਗਿਆ। ਵੇਖੋ, ਕੁਦਰਤੀ ਕਰੋਪੀ ਹੀ, ਉਹਦੇ 'ਚ ਨਾ ਤੇ ਕਿਸੇ ਇੰਸਪੈਕਟਰ ਨੇ ਕੋਈ ਪੈਸਾ ਲਿਆ। ਗੱਲ ਤਾਂ ਹੀ ਜੇ ਕੋਈ ਰਿਸ਼ਵਤ ਇੰਸਪੈਕਟਰ ਲੈਂਦਾ ਜਾਂ ਕੋਈ ਪਰਚੇਜ ਕਰਨ ਵਾਲਾ ਇੰਸਪੈਕਟਰ ਜਾਂ ਕੋਈ ਮਾਰਕੀਟ ਕਮੇਟੀ ਵਾਲਾ। ਮੌਸਮ ਖਰਾਬ ਹੀ, ਮੌਸਮ ਦੀ ਕੁਦਰਤੀ ਕਰੋਪੀ ਕਾਰਨ ਝੋਨੇ 'ਚ ਮੌਇਸਚਰ ਹੀ ਤੇ ਮੈਂ ਆਪ ਆੜ੍ਹਤੀਏ ਮੇਰੇ ਭਰਾ, ਕਿਉਂਕਿ ਮੈਂ ਆਪ ਖੁਦ ਆੜ੍ਹਤੀਆ ਵਾਂ, ਆੜ੍ਹਤ ਦਾ ਕੰਮ ਕਰਦਾ, ਇਹਨਾਂ ਦਾ ਮੈਂ ਜਥੇਬੰਦੀ ਦਾ ਆਗੂ ਵੀ ਰਿਹਾ, ਅੱਜ ਵੀ ਮੇਰੇ ਭਰਾ ਨੇ, ਭਰਾਵਾਂ ਦੇ ਨਾਲ ਉਸੇ ਤਰ੍ਹਾਂ ਰਵਾਂਗੇ। ਉਹ ਸਾਡੇ ਨਾ ਕਈ ਬੰਦੇ ਇੱਥੇ ਇਹੋ ਜਿਹੇ ਆ ਜਿਹੜੇ ਐਵੇਂ ਗੁੰਮਰਾਹ ਕਰਦੇ ਆ, ਕਿਉਂਕਿ ਉਹਨਾਂ ਕੋਲ ਮੁੱਦੇ ਦੀ ਤੇ ਕੋਈ ਗੱਲ ਹੈਗੀ ਨਹੀਂ ਤੇ ਝੂਠ ਬੋਲ ਕੇ ਗੁੰਮਰਾਹ ਕਰਦੇ ਆ।
ਆੜ੍ਹਤੀਆਂ ਦਾ ਮੈਂ ਆਪ ਮੰਨਦਾ ਵਾਂ ਵੀ ਐਰਕਾਂ ਨੁਕਸਾਨ ਹੋਇਆ, ਪਰ ਉਹ ਨੁਕਸਾਨ 'ਚ ਕੋਈ ਸਰਕਾਰ ਦਾ ਨਹੀਂਗਾ ਦੋਸ਼, ਸਰਕਾਰ ਦਾ ਨਹੀਂ ਜੁੰਮਾ। ਮੈਂ ਆਪ ਆੜ੍ਹਤੀ ਭਰਾਵਾਂ ਨੂੰ ਇਹ ਕਹਿੰਦਾ ਰਿਹਾ ਕਿ ਸ਼ੈਲਰ ਵਾਲਿਆਂ ਦੇ ਨਾਲ ਕੰਪਰੋਮਾਈਜ਼ ਕਰਕੇ ਪੰਜ ਪੰਜ ਸੱਤ ਸੱਤ ਦੁਕਾਨਾਂ ਵੰਡ ਲਓ ਤੇ ਸ਼ੈਲਰ ਵਾਲਿਆਂ ਨੂੰ ਆਪਦਾ ਝੋਨਾ ਚੁਕਾਓ। ਇਹ ਵਿੱਚ ਕੋਈ ਦੋ ਚਾਰ ਬੰਦੇ ਹੁੰਦੇ ਖਰਾਬ, ਜਿਨ੍ਹਾਂ ਸਿਸਟਮ ਖਰਾਬ ਕਰਨਾ ਹੁੰਦਾ, ਉਹਨਾਂ ਖਰਾਬ ਕਰਕੇ ਖੁੱਲ੍ਹਾ ਰਹਿਣ ਤਾ, ਜਿਹਦੇ ਕਰਕੇ ਝੋਨਾ ਚੁੱਕਿਆ ਨਹੀਂ ਗਿਆ। ਝੋਨਾ ਸਿੱਲ੍ਹਾ ਹੀ, ਸਰਕਾਰ ਨੇ 17% ਮੌਇਸਚਰ ਕਿਹਾ ਵੀ 17% ਮੌਇਸਚਰ ਵਾਲਾ ਝੋਨਾ ਕਿਸਾਨ ਵਢਾ ਕੇ ਲਿਆਵੇ। ਮੌਸਮ, ਇਹ 'ਚ ਕਿਸਾਨ ਦਾ ਵੀ ਕੋਈ ਦੋਸ਼ ਨਹੀਂਗਾ ਵੀ ਮੈਂ ਕਹਾਂ ਕਿਸਾਨ ਦਾ ਦੋਸ਼ ਆ। ਹੁਣ ਜਦੋਂ ਮੌਸਮ ਉੱਤੋਂ ਖਰਾਬ ਆ, ਮੀਂਹ ਪੈਣ ਦਿਆ, ਮੌਇਸਚਰ ਕਾਰਨ ਝੋਨਾ ਜਦੋਂ ਆਪਾਂ ਵੱਢਿਆ, ਮੈਂ ਖੁਦ ਕਿਸਾਨ ਵੀ ਆ, ਮੈਂ ਵੀ ਆਪਦੀ ਫਸਲ ਕੱਟੀ ਆ, ਆਪਾਂ ਨੂੰ ਪਤਾ 30 ਤੋਂ ਲੈ ਕੇ 37, 38% ਤੱਕ ਮੌਇਸਚਰ ਆਉਂਦਾ ਰਿਹਾ। ਉਹਦੇ 'ਚ ਨਾ ਤੇ ਕਿਸਾਨ ਦਾ ਦੋਸ਼, ਨਾ ਆੜ੍ਹਤੀਏ ਦਾ, ਨਾ ਕਿਸੇ ਇੰਸਪੈਕਟਰ ਦਾ। ਹੁਣ ਜੇ ਕੁਦਰਤੀ ਕਰੋਪੀ ਆ, ਉਹ ਤੇ ਰਲ ਮਿਲ ਕੇ ਆਪਾਂ ਨੂੰ ਝੱਲਣੀ ਪੈਂਦੀ ਆ। ਉਹ ਜਿਹੜੇ ਆੜ੍ਹਤੀਏ ਆ, ਜੱਟ ਤੁਲਾ ਗਏ, ਆੜ੍ਹਤੀਏ ਵਿਚਾਰੇ ਬੈਠੇ ਰਹੇ ਮੰਡੀਆਂ ਦੇ ਵਿੱਚ ਵੀ ਉਤਰਾ ਹੀ ਚੁੱਕਿਆ ਜਾਊਗਾ ਪਿਛਲੇ ਸਾਲ ਦੇ, ਉਹਨਾਂ ਨੂੰ ਇਹ ਵੀ ਜਿਵੇਂ ਪਿਛਲੇ ਸਾਲ ਚੁੱਕਿਆ ਗਿਆ। ਪਰ ਸ਼ੈਲਰ ਵਾਲਾ ਜਿਹਨੇ ਚੌਲ ਦੇਣੇ ਵਿਚਾਰੇ ਨੇ, ਉਹ ਵੀ ਸਾਡਾ ਭਰਾ ਆ। ਉਹ ਕੋਈ ਇਹ ਥੋੜ੍ਹਾ ਵੀ ਉਹ ਸਾਡਾ ਦੁਸ਼ਮਣ ਹੈ। ਜੇ ਅਸੀਂ ਸ਼ੈਲਰ ਵਾਲੇ ਨੂੰ ਮਾਰਾਂਗੇ, ਅਗਲੇ ਸੀਜ਼ਨ ਆੜ੍ਹਤੀਆ ਡੁੱਬ ਜੂਗਾ, ਉਦੋਂ ਅਗਲੇ ਸੀਜ਼ਨ ਮੁੜ ਕੇ ਕਿਸਾਨ ਡੁੱਬੂਗਾ। ਅਸੀਂ ਕਿਸਾਨ ਨੂੰ ਵੀ ਬਚਾਉਣਾ, ਅਸੀਂ ਆੜ੍ਹਤੀਏ ਨੂੰ ਵੀ ਬਚਾਉਣਾ, ਅਸੀਂ ਸ਼ੈਲਰ ਵਾਲੇ ਨੂੰ ਵੀ ਬਚਾਉਣਾ। ਨਹੁੰ ਮਾਸ ਦਾ ਰਿਸ਼ਤਾ ਆ। ਵੇਖੋ, ਜੇ ਇਹੋ ਸ਼ੈਲਰ ਵਾਲਿਆਂ ਨਾਲ ਕੰਪਰੋਮਾਈਜ਼ ਕਰਕੇ ਸਾਡੇ ਆੜ੍ਹਤੀਏ ਭਰਾ ਨਾਲੋਂ ਨਾਲ ਚੁਕਾਈ ਜਾਂਦੇ ਤੇ ਸਾਰਾ ਕੁਝ ਸਹੀ ਹੋ ਜਾਣਾ ਸੀ। ਜਦੋਂ ਝੋਨਾ ਇੱਥੇ ਪਿਆ ਰਿਹਾ, ਝੋਨੇ ਨੂੰ ਸ਼ਾਰਟੇਜ ਵੀ ਆਈ, ਝੋਨੇ ਨੇ ਹਲਦੀ ਵੀ ਛੱਡੀ, ਮੁੜ ਕੇ ਜਦੋਂ ਵੈਰਾਈਟੀ ਖਰਾਬ ਹੋ ਗਈ, ਕਈ ਤਰ੍ਹਾਂ ਦੇ ਕੱਟ ਵੱਜੇ ਆ। ਮੈਨੂੰ ਆਪ ਦੁੱਖ ਆ ਵੀ ਮੇਰੇ ਆੜ੍ਹਤੀਏ ਭਰਾ ਆ, ਇਹਨਾਂ ਦਾ ਨੁਕਸਾਨ ਮੇਰਾ ਆਪਦਾ ਨੁਕਸਾਨ ਆ। ਪਰ ਮੈਂ ਤੇ ਇਹੋ ਬੇਨਤੀ ਕਰੂੰਗਾ, ਜੇ ਤੇ ਫਸਲ ਸੁੱਕੀ ਹੋਵੇ, ਜੋ ਸਰਕਾਰ ਕਹਿੰਦੀ ਆ 17%, ਜਿਹੜੇ ਸਾਡੇ ਸ਼ੈਲਰਾਂ ਵਾਲੇ ਭਰਾ ਉਹ ਤੇ 20, 22, 25 ਤੱਕ ਵੀ ਚੁੱਕਣ ਨੂੰ ਤਿਆਰ ਸਨ ਕਿ 25 ਵਾਲਾ ਵੀ ਚੁਕਾ ਦਿਓ, ਪਰ ਹੁਣ ਜੇ 17 ਤੋਂ ਡਬਲ ਹੋਊ 34, ਤੇ ਹੁਣ ਜਿਹਨੇ ਚੌਲ ਦੇਣਾ ਉਹ ਆਪਦੇ ਘਰੋਂ ਤੇ ਵਿਚਾਰਾ ਪੈਸੇ ਪਾ ਕੇ ਚੌਲ ਤੇ ਦੇਣੇ ਨਹੀਂ ਉਹਨੇ ਸਰਕਾਰ ਨੂੰ, ਚੌਲ ਤੇ ਉਹਨੇ ਛੱਡ ਕੇ ਕਿਸਾਨ ਦੇ ਝੋਨੇ ਚੋਂ ਹੀ ਦੇਣੇ ਆ। ਇਸ ਕਰਕੇ ਮੇਰੀ ਬੇਨਤੀ ਆ, ਜਿਹੜੇ ਕਈ ਗਲਤ ਗੁੰਮਰਾਹ ਕਰਦੇ, ਉਹ ਗਲਤ ਗੁੰਮਰਾਹ ਨਾ ਕਰਨ। ਲੋਕ ਬੜੇ ਸਿਆਣੇ, ਆੜ੍ਹਤੀਏ ਵੀ ਸਿਆਣੇ ਆ। ਕੋਈ ਇਹ ਨਾ ਸਮਝੇ ਵੀ ਆੜ੍ਹਤੀਏ ਸਿਆਣੇ ਨਹੀਂਗੇ, ਲੋਕਾਂ ਨੂੰ ਪਤਾ ਸਾਰਾ। ਜੇ ਹੁਣ ਫਸਲ ਸਰਕਾਰ ਨੇ 17% ਦੇ ਪੈਸੇ ਦਿੱਤੇ ਆ ਤੇ ਸਰਕਾਰ ਨੇ ਝੋਨਾ 17% ਵਾਲਾ ਲੈਣਾ, 35 ਵਾਲਾ ਨਹੀਂ ਲੈਣਾ। ਇਹ ਕਰਕੇ ਮੇਰੀ ਕਿਸਾਨਾਂ ਨੂੰ ਵੀ ਬੇਨਤੀ ਆ ਵੀ ਗਾਂਹ ਜਿਹੜੀ ਆਪਣੀ ਜਿੰਸ ਆਉਣੀ ਕਣਕ ਦੀ, ਇਹਨੂੰ ਆਪਾਂ ਪਕਾ ਕੇ ਵਢਾਈਏ ਤਾਂ ਜੋ ਮੰਡੀਆਂ 'ਚ ਸਾਨੂੰ ਵੀ ਖੱਜਲ ਖਰਾਬੀ ਨਾ ਹੋਵੇ ਕਿਸਾਨ ਵੀਰਾਂ ਨੂੰ, ਤੇ ਆੜ੍ਹਤੀਏ ਨੂੰ ਵੀ ਕੋਈ ਸ਼ਾਰਟੇਜ ਨਾ ਆਵੇ। ਆਉਂਦੇ ਹੀ ਕਣਕ ਤੁੱਲੇ ਬੋਰੀਆਂ 'ਚ ਪਵੇ ਤੇ ਆਪਦੇ ਗੋਦਾਮਾਂ ਦੇ ਵਿੱਚ ਆੜ੍ਹਤੀਏ ਪਹੁੰਚਾਉਣ ਉਹਨਾਂ ਕਣਕ ਦੀਆਂ ਬੋਰੀਆਂ।